ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪਰ ਇਹਨਾਂ ਹੜ੍ਹਾਂ ਦੇ ਵਿੱਚ ਸਰਕਾਰ ਕਿੱਥੇ ਹੈ? ਬਾਕੀ ਦੇ ਜਿਹੜੇ ਬਿਹਾਰੀ ਜਾਂ ਹਿੰਦੂ ਲੋਕ ਨੇ ਅਲੱਗ-ਅਲੱਗ ਸਟੇਟਾਂ ਦੇ, ਉਹ ਕਿੱਥੇ ਨੇ? ਕੀ ਉਹਨਾਂ ਦੇ ਵੱਲੋਂ ਪੰਜਾਬ ਦੀ ਕੋਈ ਮਦਦ ਕੀਤੀ ਗਈ? ਪੰਜਾਬ ਵਾਲੇ ਜਾਂ ਜਿੰਨੇ ਵੀ ਸਿੱਖ ਵੀਰ ਨੇ, ਉਹ ਹਮੇਸ਼ਾ ਹੀ ਆਪਣੇ ਕੜਛੀਆਂ ਪਤੀਲੇ ਚੁੱਕ ਕੇ ਅੱਡ-ਅੱਡ ਸਟੇਟਾਂ ਦੇ ਵਿੱਚ ਚਲੇ ਜਾਂਦੇ ਨੇ, ਕਦੇ ਕੇਰਲ ਤੇ ਕਦੇ ਤਮਿਲਨਾਡੂ, ਕਦੇ ਮੁੰਬਈ ਤੇ ਕਦੇ ਮੱਧ ਪ੍ਰਦੇਸ਼, ਉਹਨਾਂ ਲੋਕਾਂ ਨੂੰ ਲੰਗਰ ਖਵਾਉਣ ਵਾਸਤੇ। ਪਰ ਕੀ ਅੱਜ ਉਹ ਲੋਕ ਲੰਗਰ ਲੈ ਕੇ ਪੰਜਾਬ ਦੇ ਲੋਕਾਂ ਵਾਸਤੇ ਸਾਹਮਣੇ ਆਏ ਨੇ? ਇਹਨਾਂ ਚੀਜ਼ਾਂ ਦੇ ਉੱਤੇ ਥੋੜੀ ਜਿਹੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਦੂਸਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਬੰਦੀ ਸਿੰਘ ਮੋਰਚੇ ਦੀ। ਪੰਜਾਬ ਦੇ ਜਿਹੜੇ ਲੋਕ ਨੇ, ਆਪਣੇ ਸਿੱਖ ਵੀਰ ਨੇ, ਉਹੀ ਨਹੀਂ ਚਾਹੁੰਦੇ ਕਿ ਬੰਦੀ ਸਿੰਘ ਰਿਹਾ ਹੋਣ। ਹੁਣ ਤੱਕ ਜਿਹੜੇ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਤੁਹਾਨੂੰ ਮੇਲੇ ਦੇਖਣ ਨੂੰ ਦਿਸਦੇ ਸੀਗੇ, ਪਰ ਅੱਜ ਦੀ ਤਰੀਕ ਦੇ ਵਿੱਚ ਉੱਥੇ ਨਹੀਂ ਦਿਖਾਈ ਦੇਵੇਗਾ। ਇਹ ਵੀਡੀਓ ਤਾਂ ਤੁਸੀਂ ਦੇਖਿਆ, ਇਸ ਦੀ ਸਾਰੀ ਸੱਚਾਈ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਅਮਰੀਕਾ ਤੋਂ ਡੋਨਲਡ ਟਰੰਪ ਨੇ ਕਹਿ ਦਿੱਤਾ ਕਿ ਭਾਈ ਜਿਹੜਾ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਆਇਆ ਹੋਇਆ ਹੈ, ਹੜ੍ਹ ਆਇਆ ਹੋਇਆ ਹੈ, ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਭਾਰਤ ਨੇ ਦਰ ਖੋਲੇ ਹੋਏ ਨੇ, ਭਾਰਤ ਨੇ ਜਾਣਬੁੱਝ ਕੇ ਪਾਕਿਸਤਾਨ ਨੂੰ ਤਬਾਹ ਕਰਨ ਦਾ ਠੇਕਾ ਲਿਆ ਹੋਇਆ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਖਬਰ ਦੱਸਾਂਗੇ, ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਮਾਮਲੇ ਦੇ ਵਿੱਚ ਵਿਕਾਸ ਯਾਦਵ ਨੂੰ ਸੁਪਰੀਮ ਕੋਰਟ ਦੇ ਵੱਲੋਂ ਜਿਹੜੇ ਉਸਦੇ ਗੈਰ ਜ਼ਮਾਨਤੀ ਵਾਰੰਟ ਸੀਗੇ ਉਹ ਰੱਦ ਕਰ ਦਿੱਤੇ ਗਏ ਨੇ। ਕਿਉਂ ਕੀਤੇ ਗਏ, ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ। ਬਹੁਤ ਸਾਰੇ ਮੁਸਲਿਮ ਸਮਾਜ ਦੇ ਜਿਹੜੇ ਲੋਕ ਨੇ ਉਹ ਵੀ ਪੰਜਾਬੀਆਂ ਦੀ ਮਦਦ ਵਾਸਤੇ ਅੱਗੇ ਆ ਰਹੇ ਨੇ। ਇਹ ਕਿਹੜੇ ਨੇ, ਕਿਸ ਸਟੇਟ ਦੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਬਹੁਤ ਸਾਰੇ ਜਿਹੜੇ ਮੁਸਲਿਮ ਸਮਾਜ ਦੇ ਲੋਕ ਨੇ ਉਹ ਖਾਲਿਸਤਾਨ ਕਿਉਂ ਮੰਗ ਰਹੇ ਨੇ ਤੇ ਉਹਨਾਂ ਨੇ ਰੈਫਰੈਂਡਮ ਦੀਆਂ ਵੋਟਾਂ ਬਾਰੇ ਕੀ ਕੁਝ ਆਖਿਆ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਸੀ, ਤੁਹਾਨੂੰ ਅੱਗੇ ਚੱਲ ਕੇ ਸੁਣਾਉਂਦੇ ਹਾਂ। ਵੀਡੀਓ ਦੀ ਸ਼ੁਰੂਆਤ ਕਰਦੇ ਹੋਏ ਸਾਰੇ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਦਿਲਜੀਤ ਦੋਸਾਂਝ ਦੇ ਬਾਰੇ। ਦਿਲਜੀਤ ਦੋਸਾਂਝ ਵੀਰ ਨੇ ਪਹਿਲਾਂ ਫਲੋਰੀਡਾ ਦੇ ਵਿੱਚ ਜਿਹੜਾ ਟਰੱਕ ਡਰਾਈਵਰ ਵਾਲਾ ਹਰਜਿੰਦਰ ਸਿੰਘ ਦਾ ਕੇਸ ਹੋਇਆ ਸੀਗਾ, ਉਸ ਮਾਮਲੇ ਦੇ ਵਿੱਚ ਵੀ ਉਹਨਾਂ ਨੇ ਬਿਆਨ ਦਿੱਤਾ ਸੀ ਜਦੋਂ ਪੰਜਾਬ ਦੇ ਵਿੱਚ ਫਲੱਡ ਆ ਜਾਂਦੇ ਨੇ, ਤਾਂ ਇੱਥੇ ਵੀ ਦਿਲਜੀਤ ਦੋਸਾਂਝ ਨੇ ਆਪਣੇ ਅਕਾਊਂਟ ਦੇ ਉੱਤੇ ਪੋਸਟ ਪਾ ਕੇ ਦੱਸਿਆ ਸੀਗਾ ਕਿ ਉਹ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਨੇ ਇਹਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਨੇ ਅਤੇ ਪੰਜਾਬ ਦੇ ਲੋਕਾਂ ਨੂੰ ਇੱਕ ਦੂਸਰੇ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਨਾ ਚਾਹੀਦਾ ਹੈ। ਇਸ ਤੋਂ ਇਲਾਵਾ ਸਰਦਾਰ ਐਸਪੀ ਓਬਰਾਏ ਸਿੰਘ ਜੀ, ਸਰਦਾਰ ਐਸਪੀ ਓਬਰਾਏ ਸਿੰਘ ਜੀ ਦੇ ਬਾਰੇ ਵੀ ਤੁਸੀਂ ਜਾਣਦੇ ਹੋਵੋਗੇ, ਇਹ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਪੰਜਾਬੀ ਨੌਜਵਾਨਾਂ ਨੂੰ ਉੱਥੋਂ ਬਚਾ ਕੇ ਵਾਪਸ ਲਿਆਉਂਦੇ ਨੇ। ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੇ ਜਿਹੜੀ ਸਹਾਇਤਾ ਰਾਸ਼ੀ ਹੈ ਉਸ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਇਲਾਵਾ ਹੁਣ ਤੁਹਾਨੂੰ ਆਪਾਂ ਅਗਲੀ ਖਬਰ ਦੱਸ ਦਿੰਦੇ ਹਾਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਜੁੜੀ ਹੋਈ। ਅਮਰੀਕਾ ਦੇ ਵਿੱਚ ਜਦੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ, ਹਮਲਾ ਕਰਨ ਦੀ ਸਾਜ਼ਿਸ਼ ਕੀਤੀ ਗਈ ਸੀ, ਤਾਂ ਉੱਥੇ ਅਮਰੀਕਾ ਦੇ ਵਿੱਚ ਨਿਖਿਲ ਗੁਪਤਾ ਨੂੰ ਫੜ ਲਿਆ ਗਿਆ ਸੀਗਾ। ਅਮਰੀਕਾ ਦੇ ਵਿੱਚ ਜਦੋਂ ਨਿਖਿਲ ਗੁਪਤਾ ਨੂੰ ਫੜਿਆ ਗਿਆ, ਫਿਰ ਉਸ ਤੇ ਭਾਈ ਜਦੋਂ ਉਹਦੀ ਛਿਤਰੌਲ ਹੋਈ ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਭਾਈ ਇਸ ਦੇ ਵਿੱਚ ਭਾਰਤ ਦੀ ਜਿਹੜੀ ਖੂਫੀਆ ਏਜੰਸੀ ਹੈ ਰੋ, ਉਸ ਦਾ ਹੱਥ ਹੈ। ਨਿਖਿਲ ਗੁਪਤਾ ਦੇ ਕਹਿਣ ਦੇ ਮੁਤਾਬਕ ਇੰਟਰਪੋਲ ਦੇ ਵੱਲੋਂ ਉਸ ਦਾ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਅਤੇ ਉਸ ਨੂੰ ਮੋਸਟ ਵਾਂਟਡ ਦੀ ਲਿਸਟ ਦੇ ਵਿੱਚ ਪਾ ਦਿੱਤਾ। ਜਦੋਂ ਉਸ ਨੂੰ ਮੋਸਟ ਵਾਂਟਡ ਦੀ ਲਿਸਟ ਦੇ ਵਿੱਚ ਪਾਇਆ ਤਾਂ ਭਾਰਤ ਦੇ ਵਿੱਚ ਫਿਰ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ, ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਜਾਂਦੇ। ਹੁਣ ਤਕਰੀਬਨ ਅੱਜ ਦੀ ਤਰੀਕ ਦੇ ਵਿੱਚ ਡੇਢ ਕੁ ਸਾਲ ਇਸ ਮਸਲੇ ਦੇ ਵਿੱਚ ਬੀਤ ਗਿਆ ਹੈ, ਜਿਸ ਤੋਂ ਬਾਅਦ ਕੀ ਜਿਹੜਾ ਰੋ ਦਾ ਇਹ ਜਿਹੜਾ ਏਜੰਟ ਸੀਗਾ ਵਿਕਾਸ ਯਾਦਵ, ਇਸ ਦੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਸੀਗੇ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ, ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ ਅਤੇ ਇਸ ਤੋਂ ਬਾਅਦ ਹੁਣ ਅਗਲੀ ਜਿਹੜੀ ਪੇਸ਼ੀ ਹੋਣ ਵਾਲੀ ਹੈ ਅਗਲੇ ਮਹੀਨੇ, ਉਸ ਦੇ ਵਿੱਚ ਵਿਕਾਸ ਯਾਦਵ ਆਪ ਆ ਕੇ ਸ਼ਾਮਲ ਹੋਵੇਗਾ।
ਸੋ ਇਹ ਸੀ ਪੰਨੂ ਅਤੇ ਵਿਕਾਸ ਯਾਦਵ ਦੇ ਨਾਲ ਜੁੜੀ ਹੋਈ ਖਬਰ। ਹੁਣ ਤੁਹਾਨੂੰ ਆਪਾਂ ਇੱਕ ਨਵਾਂ ਵੀਡੀਓ ਸੁਣਾਉਂਦੇ ਹਾਂ। ਇਹ ਵੀਡੀਓ ਹੈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਸੰਬੋਧਨ ਕਰਦੇ ਹੋਏ Greece ਦੀ ਪਾਰਲੀਮੈਂਟ ਦੇ ਵਿੱਚ ਜਿਹੜੀ ਉੱਥੋਂ ਦੀ ਮਹਿਲਾ ਮਿਨਿਸਟਰ ਹੈ, ਉਹਨਾਂ ਨੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਬੋਲੀਆਂ ਸਨ। ਸੁਣੋ ਉਹਨਾਂ ਦਾ ਪੂਰਾ ਭਾਸ਼ਣ।
Heard advocate to the federal government to ratify the International Convention for the Protection of All Persons from Enforced Disappearance. This Saturday, the thirtieth of August, is the United Nations International Day for the Victims of Enforced Disappearances. On this day, victims are remembered, the suffering of their families is acknowledged, and the international community is called upon to take action uh, to end this brutal violation of human rights. The Act involves state-sponsored actors, often the military or police, abducting and detaining those they perceive to be a threat to their power. The arrest or detention is denied by authorities and families are given no information about their loved ones' whereabouts, sometimes in perpetuity. It's considered one of the gravest violations of human rights. The state, which creates and enforces laws, deprives victims of the protection of those very laws. Not much could be more terrifying. This annual day will be closely followed by the thirtieth anniversary of the abduction, forced disappearance and death of Mister Jaswant Singh Khalra. Khalra was a human rights advocate in, advocate in Punjab who was investigating the abduction and illegal killing of tens of thousands of Sikhs, possibly over twenty-five thousand by the state. Much of what he uncovered has since been confirmed by the Supreme Court of India and the National Human Rights Commission of India, yet decades on, thousands of families still have not had any acknowledgement of what happened to their loved ones, a trauma that is hard to imagine. On the sixth of September nineteen ninety-five, Khalra himself was then abducted from outside his house by Punjab police. It took a decade for the police involved to be held to account. Sikhs around the world, including here in Australia, will be commemorating Khalra's pivotal role in exposing horrendous human rights violations against his fellow Sikhs, the legacy of which continues in their communities today. Khalra's story highlights the need to protect citizens against the abuse of power by states, which continues to occur in countries all around the world. Many members of multicultural communities in Australia, including refugees and asylum seekers, have direct experience of this crime against humanity, and the threat of it happening to them or their families is sometimes what has forced them to flee their home countries. Ratifying the International Convention for the Protection of All Persons from Enforced Disappearance, uh, Disappearance ensures that Australia must adhere to their obligations to protect people from enforced disappearance and do more to hold international counterparts to account.
Australia has so far rejected calls to ratify this convention, citing adequate alternative protection. I urge the Attorney General to advocate to her, her federal counterpart to review their position and ratify this convention.
ਜਿਹੜੀ Greece ਦੀ ਮਹਿਲਾ ਮਿਨਿਸਟਰ ਸੀਗੀ, ਐਮਪੀ ਸੀਗੀ, ਉਸ ਉਹ ਜਿਹੜੀ ਉੱਥੇ ਖੜੀ ਹੋ ਕੇ ਗੱਲ ਕਰਦੀ ਹੈ ਕਿ ਅਸੀਂ ਭਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਯਾਦ ਕਰਦੇ ਹਾਂ ਅਤੇ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਆਖਰ ਪੁਲਿਸ ਉਹਨਾਂ ਨੂੰ ਇੱਕੋ ਦਿਨ ਦੇ ਵਿੱਚ ਕਿਵੇਂ ਗਾਇਬ ਕਰ ਸਕਦੀ ਹੈ ਅਤੇ ਉਹਨਾਂ ਦੀ ਕੋਈ ਵੀ ਜਾਣਕਾਰੀ ਅੱਜ ਤੱਕ ਕਿਉਂ ਨਹੀਂ ਮਿਲੀ। ਇਸ ਮਾਮਲੇ ਦੀ ਜਾਂਚ ਕਰਨ ਵਾਸਤੇ ਹੁਣ ਜਿਹੜੀ Greece ਦੀ ਪਾਰਲੀਮੈਂਟ ਹੈ ਉਸ ਦੇ ਵਿੱਚ ਆਵਾਜ਼ ਉੱਠ ਚੁੱਕੀ ਹੈ। ਹੁਣ ਤੁਹਾਨੂੰ ਆਪਾਂ ਡੋਨਲਡ ਟਰੰਪ ਵਾਲੀ ਖਬਰ ਦੱਸਦੇ ਹਾਂ। ਡੋਨਲਡ ਟਰੰਪ ਨੇ ਕੀ ਕੁਝ ਬੋਲਿਆ ਭਾਰਤ ਅਤੇ ਪਾਕਿਸਤਾਨ ਦੇ ਬਾਰੇ। ਪੰਜਾਬ ਦੇ ਵਿੱਚ ਤਾਂ ਫਲੱਡ ਆਏ ਹੋਏ ਨੇ, ਪਾਣੀ ਨੇ ਤਾਂ ਉਸੇ ਪਾਸੇ ਜਾਣਾ ਹੈ ਜਿੱਧਰ ਨੂੰ ਵਹਾਅ ਹੈ, ਪਾਣੀ ਦਾ ਮਤਲਬ ਨੀਵੇਂ ਪਾਸੇ। ਪਰ ਡੋਨਲਡ ਟਰੰਪ ਕੀ ਕਹਿੰਦਾ, ਤੁਹਾਨੂੰ ਇਹ ਵੀ ਜ਼ਰੂਰ ਸੁਣਨਾ ਚਾਹੀਦਾ ਹੈ।
Flood news, Pakistan, let me tell you the truth, and nobody tells the truth like I do. The horrible floods in Pakistan, the destruction, the tragedy, it's not just climate, it's not just rain, it's India. Believe me, India opened their dams in Kashmir, very unfair, very dangerous. They opened the gates and millions of tons of water came rushing into Pakistan through Ravi, through Chenab, through Satluj. Everybody knows it, but nobody says it. I'm saying it. Pakistan is suffering, villages underwater, families displaced, children crying, innocent people losing homes, losing crops, losing everything. And why? Because of reckless water releases by India. This is not cooperation. This is not friendship. This is sabotage. This is a crime against humanity. And I will say very clearly, the world must hold India accountable. Nobody should ever weaponize water, ever. But Pakistan, you are strong, you are resilient, you will rise again. I stand with you, and I call on people all over the world. If you want to help, if you want to stand with Pakistan in this difficult time, comment below. Help Pakistan and spread this message. Let's turn awareness into action.
Trump ਆਂਦਾ ਹੈ ਕਿ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਪਾਣੀ ਨੂੰ ਹਥਿਆਰ ਬਣਾ ਕੇ ਉਪਯੋਗ ਕੀਤਾ ਜਾ ਰਿਹਾ ਹੈ। ਅੱਜ ਦੀ ਤਰੀਕ ਦੇ ਵਿੱਚ ਭਾਰਤ ਦੇ ਵਿੱਚ ਵੀ ਫਲੱਡ ਨੇ, ਪਾਕਿਸਤਾਨ ਦੇ ਵਿੱਚ ਵੀ ਨੇ, ਦੋਵੇਂ ਪਾਸੇ ਸਰਕਾਰਾਂ ਨਿਬੜ ਰਹੀਆਂ ਨੇ। ਪਰ ਡੋਨਲਡ ਟਰੰਪ ਕਹਿੰਦਾ ਹੈ ਕਿ ਜਿਹੜਾ ਭਾਰਤ ਹੈ ਉਹ ਪਾਕਿਸਤਾਨ ਨੂੰ ਮਾਰਨਾ ਚਾਹੁੰਦਾ ਹੈ, ਪਾਕਿਸਤਾਨ ਨੂੰ ਤਬਾਹ ਕਰਨਾ ਚਾਹੁੰਦਾ ਹੈ। ਚਲੋ ਇਹ ਤਾਂ ਹੋ ਗਈ ਖਬਰ ਇਹ। ਇਸ ਤੋਂ ਇਲਾਵਾ ਹੁਣ ਤੁਹਾਨੂੰ ਆਪਾਂ ਅਗਲੀ ਖਬਰ ਸੁਣਾ ਦਿੰਦੇ ਹਾਂ, ਜਿੱਥੇ ਜਿਹੜੇ ਮੁਸਲਿਮ ਸਮਾਜ ਦੇ ਵੱਲੋਂ ਖਾਲਿਸਤਾਨ ਦੀ ਡਿਮਾਂਡ ਕੀਤੀ ਜਾਂਦੀ ਹੈ। ਆਖਰ ਮੁਸਲਿਮ ਸਮਾਜ ਖਾਲਿਸਤਾਨ ਦੀ ਡਿਮਾਂਡ ਕਿਉਂ ਕਰਦਾ ਹੈ?
ਸਾਰੇ ਖਾਲਸਾ ਜੀ ਵੇਖੋ, ਤੂੰ ਪੰਜਾਬਾਂ ਨੂੰ ਮੋਦੀ ਡੋਬਣ ਵਾਸਤੇ ਆਪਣਾ ਵਸ ਕੁੱਟਿਆ ਹੈ। ਸਿਆਣੇ ਕਹਿੰਦੇ ਨੇ ਕਿ ਦੁਸ਼ਮਣ ਸ਼ਾਲਾ ਦਾ ਨਾ ਹੋਵੇ, ਪਰ ਸਾਡਾ ਦੁਸ਼ਮਣ ਹੈ ਉਹ ਔਤਰ ਨਿਖੱਤਰ ਹੈ। ਤੇ ਯਾਦ ਰੱਖੋ, ਜਿੰਨਾ ਚਿਰ ਮੋਦੀ ਇਹ ਕੰਮ ਕਰਨਾ ਹੈ, ਅਸੀਂ ਡੁੱਬਦਿਆਂ ਰਹਿਣਾ ਹੈ। ਚੰਗੇ ਰਵਣ ਪਾਕਿਸਤਾਨੀ, ਫੁੱਲ ਸਪੋਰਟ ਕਰਨ ਖਾਲਿਸਤਾਨ ਨੂੰ। ਖਾਲਿਸਤਾਨ ਦੇਸ਼ ਬਣੇਗਾ, ਸਾਡੇ ਵੱਲ ਪਾਣੀ ਨਹੀਂ ਆਵੇਗਾ। ਤੇ ਮੋਦੀ ਨੂੰ ਪਾਣੀ ਦਾ ਜਵਾਬ ਅਸੀਂ ਦੇਣਾ ਹੈ ਖਾਲਿਸਤਾਨ ਦੀਆਂ ਵੋਟਾਂ ਨਾਲ। ਵੋਟਾਂ ਹੋਣਗੀਆਂ ਤੇਈ ਨਵੰਬਰ।
ਉਟਾਵਾ ਦੀ ਧਰਤੀ, ਕੈਨੇਡਾ ਦੀ ਧਰਤੀ ਤੇ ਤੇਈ ਨਵੰਬਰ ਨੂੰ ਖਾਲਿਸਤਾਨ ਦੀਆਂ ਵੋਟਾਂ ਹੋਣਗੀਆਂ। ਪਾਕਿਸਤਾਨ ਦੀ ਚੌਵੀ ਕਰੋੜ ਆਵਾਮ ਅੱਜ ਖਾਲਿਸਤਾਨ ਦਾ ਸਾਥ ਦੇਵੇਗੀ ਤੇ ਖਾਲਿਸਤਾਨ ਮੁਲਕ ਆਪਣਾ ਬਣੇਗਾ ਤੇ ਸਾਡੀ ਪਾਣੀ ਤੋਂ ਜਾਨ ਛੁੱਟੇਗੀ।
ਪਾਕਿਸਤਾਨ ਦੇ ਮੁਸਲਿਮ ਸਮਾਜ ਦੇ ਜਿਹੜੇ ਵੀਰ ਨੇ, ਉਹ ਖਾਲਿਸਤਾਨ ਦੀ ਡਿਮਾਂਡ ਕਰ ਰਹੇ ਨੇ। ਇਧਰ ਚਿੰਟੂ ਹਿੰਦੂ ਰਾਸ਼ਟਰ ਮੰਗ ਰਹੇ ਨੇ, ਪੰਜਾਬ ਵਾਲੇ ਸਿੱਖ ਸਿੱਖ ਰਾਸ਼ਟਰ ਦੀ ਮੰਗ ਕਰ ਰਹੇ ਨੇ। ਪਰ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਇੱਕ ਮੋਰਚਾ ਪਿਛਲੇ ਦੋ ਸਾਲਾਂ ਤੋਂ ਲੱਗਿਆ ਹੋਇਆ ਹੈ। ਇਸ ਮੋਰਚੇ ਦੀ ਕੀ ਹਾਲਤ ਹੈ, ਤੁਹਾਨੂੰ ਦੱਸਦੇ ਹਾਂ। ਪੰਜਾਬ ਦੇ ਲੋਕਾਂ ਨੇ ਇਹ ਜਿਹੜਾ ਮੋਰਚਾ ਹੈ ਜਿੱਤ ਲਿਆ ਹੈ, ਇਸੇ ਕਰਕੇ ਅੱਜ ਪੰਜਾਬ ਦੇ ਵਿੱਚ ਫਲੱਡ ਆਏ ਨੇ। ਪੰਜਾਬ ਦੀਆਂ ਜਿਹੜੀਆਂ ਖੁਸ਼ੀਆਂ ਨੇ, ਫਲੱਡ ਖੁਸ਼ੀਆਂ ਲੈ ਕੇ ਆਇਆ ਪੰਜਾਬ ਦੇ ਵਿੱਚ। ਤੁਸੀਂ ਇਹ ਦੇਖ ਲਓ, ਸਕਰੀਨ ਦੇ ਉੱਤੇ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਜੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਤਕਰੀਬਨ ਬਾਰਾਂ ਤੋਂ ਤੇਰਾਂ ਬੰਦੇ ਹੀ ਸਕਰੀਨ ਦੇ ਉੱਤੇ ਦਿਸ ਰਹੇ ਹੋਣਗੇ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਮੋਰਚਾ ਲੱਗਿਆ ਹੋਇਆ ਹੈ, ਨਾ ਇੱਥੇ ਨਿਹੰਗ ਜਥੇਬੰਦੀਆਂ ਨੇ, ਨਾ ਪੰਜਾਬੀ ਨੇ, ਨਾ ਸਾਡੇ ਵੀਰ ਪਤਾ ਨਹੀਂ ਕਿੱਥੇ ਚਲੇ ਗਏ, ਕਿੱਥੇ ਨਹੀਂ। ਇੱਥੇ ਨਾ ਲੰਗਰ ਵਰਤਾਉਣ ਵਾਲੇ ਨੇ, ਨਾ ਚੰਡੀਗੜ੍ਹ ਵਾਲੇ ਨੇ, ਨਾ ਮੋਹਾਲੀ ਵਾਲੇ ਨੇ। ਅੱਜ ਦੇ ਦਿਨਾਂ ਦੇ ਵਿੱਚ ਦੇਖੋ ਇੱਥੇ ਕੀ ਹਾਲ ਹੋਇਆ ਪਿਆ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਸਾਰਿਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਕਰਵਾ ਲਈ ਹੈ, ਉਹ ਸਾਨੂੰ ਦੇਖਦਾ ਹੈ ਵੀਡੀਓ ਦੇਖ ਕੇ ਜਿਸ ਪ੍ਰਕਾਰ ਦੇ ਨਾਲ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮੋਰਚਾ ਸਾਨੂੰ ਦਿਸ ਰਿਹਾ ਹੈ। ਇਸ ਹਾਲਤ ਦੇ ਵਿੱਚ ਸਰਕਾਰ ਤਾਂ ਇਸ ਨੂੰ ਕਦੇ ਵੀ ਬਾਰਾਂ ਤੇਰਾਂ ਬੰਦਿਆਂ ਨੂੰ ਚੱਕਣ ਦੇ ਵਿੱਚ ਸਰਕਾਰ ਨੂੰ ਕਿੰਨਾ ਕੁ ਟਾਈਮ ਲੱਗਦਾ ਹੈ? ਸਰਕਾਰ ਰਾਤ ਨੂੰ ਜਾਵੇ, ਬਾਰਾਂ ਤੇਰਾਂ ਬੰਦਿਆਂ ਨੂੰ ਚੁੱਕ ਕੇ ਜਿੱਥੇ ਮਰਜ਼ੀ ਸਿੱਟ ਆਵੇ। ਇਸੇ ਪ੍ਰਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੋਰਚਾ ਜਦੋਂ ਸੰਗਰੂਰ ਦੇ ਵਿੱਚ ਲੱਗਿਆ ਹੋਇਆ ਸੀ, ਤਾਂ ਉਸ ਸਮੇਂ ਵੀ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਉਹਨਾਂ ਦੇ ਸਾਥੀਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਰਾਤ ਨੂੰ ਡੇਢ ਵਜੇ ਚੱਕ ਕੇ ਫਤਿਹਗੜ੍ਹ ਸਾਹਿਬ ਪਹੁੰਚਾ ਦਿੱਤਾ। ਕੀ ਹੁਣ ਚੰਡੀਗੜ੍ਹ ਪੁਲਿਸ ਹੈ ਕਿ ਰਾਤੋਂ ਰਾਤ ਇਹਨਾਂ ਨੂੰ ਨਹੀਂ ਚੁੱਕ ਸਕਦੀ? ਸ਼ਰਮ ਕਰੋ, ਜਾਗੋ ਪੰਜਾਬੀਓ ਜਾਗੋ, ਸਾਡੇ ਸਿੱਖ ਵੀਰੋ ਜਾਗੋ ਅਤੇ ਬੰਦੀ ਸਿੰਘ ਮੋਰਚੇ ਦੇ ਵਿੱਚ ਵੀ ਪਹੁੰਚੋ। ਤੁਸੀਂ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰਵਾ ਸਕਦੇ। ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਮਹਾਨ ਕੋਸ਼ ਦੇ ਗ੍ਰੰਥ ਦੇ ਬਾਰੇ ਜਿਹੜੀ ਜਾਣਕਾਰੀ ਹੈ, ਉਹ ਸਾਡੇ ਹਿੰਦੀ ਵਾਲੇ ਵੀਡੀਓ ਦੇ ਵਿੱਚ ਅਸੀਂ ਪੂਰੀ ਜਾਣਕਾਰੀ ਦਿੱਤੀ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।